ਛਕਣਾ ਜ਼ਰੂਰੀ ਕਿਉਂ ਹੈ? ਅੰਮ੍ਰਿਤ ਦੀ ਦਾਤ ਲੈਣੀ, ਖੰਡੇ ਬਾਟੇ ਦੀ ਪੌਲ ਲੈਣੀ ਕਿਉਂ ਜ਼ਰੂਰੀ ਹੈ? ਅਸੀਂ ਤੇ ਵੈਸੇ ਹੀ ਬਾਣੀ ਬੜੀ ਪੜ੍ਹਦੇ ਹਾਂ, ਗੁਰੂ ਘਰ ਜਾਂਦੇ ਹਾਂ, ਪਰਮੇਸ਼ਰ ਦਾ ਨਾਮ ਜਪਦੇ ਹਾਂ, ਪਰ ਆ ਜੋ ਹੁਣ ਦਿਹਾੜਾ ਪਿੱਛੇ ਲੰਘ ਕੇ ਗਿਆ ਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ, ਜਿੱਥੇ ਕਲਗੀਧਰ ਪਿਤਾ ਨੇ ਉੱਥੇ ਬੜੇ ਵੱਡੇ ਰੂਪ ਦੇ ਵਿੱਚ ਦਮਦਮਾ ਸਾਹਿਬ ਦੀ ਧਰਤੀ ਤੇ ਵੀ ਅੰਮ੍ਰਿਤ ਸੰਚਾਰ ਕਰਵਾਏ। ਉੱਥੇ ਹੀ ਨਾਮ ਜਦੋਂ ਆਵੇਗਾ ਭਾਈ ਡੱਲੇ ਦਾ, ਆਪ ਜੀ ਤੁਸੀਂ ਉਹਨਾਂ ਤੋਂ ਜਾਣਕਾਰ ਹੋ, ਡੱਲੇ ਨਗਰ ਦੇ ਬੜੇ ਵਿਦਵਾਨ ਵੀ ਤੇ ਸਿੱਖ ਵੀ ਹੋਏ ਨੇ, ਬਹੁਤ ਤਗੜੇ ਯੋਧੇ ਸੂਰਬੀਰ ਪੈਦਾ ਹੋਏ ਨੇ ਉਸ ਧਰਤੀ ਦੇ ਉੱਪਰ। ਉਹ ਡੱਲੇ ਨੇ ਕਿਹਾ ਸੀ ਗੁਰੂ ਪਿਤਾ ਮਹਾਰਾਜ ਜੀ ਨੂੰ ਕਿ ਸੱਚੇ ਪਾਤਸ਼ਾਹ ਮੈਨੂੰ ਦਰਗਾਹ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸੀ ਕਿ ਡੱਲਿਆ ਭਾਈ ਅੰਮ੍ਰਿਤ ਛਕ ਲਾ, ਗੁਰੂ ਕੇ ਜਹਾਜ਼ੇ ਚੜ੍ਹ ਜਾ, ਜੇ ਉਸ ਦਰਗਾਹ ਦੇ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਲੈਣੀ ਏ। ਤੇ ਤੇ ਭਾਈ ਡੱਲਾ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਉਹ ਤੇ ਮੈਂ ਰੋਜ਼ ਛਕਦਾ। ਤੇ ਮਹਾਰਾਜ ਕਹਿੰਦੇ ਕਿ ਡੱਲਿਆ ਉਹ ਕਿਵੇਂ ਛਕਦਾ ਤੂੰ ਰੋਜ਼? ਤੇ ਆਖਣ ਲੱਗਾ, ਸਤਿਗੁਰੂ ਤੁਸੀਂ ਜਦੋਂ ਰੋਜ਼ ਪ੍ਰਸ਼ਾਦਾ ਛਕਦੇ ਹੋ, ਉਹਦੇ ਵਿੱਚ ਜਿਹੜੇ ਕਿਣਕੇ ਬਚ ਜਾਂਦੇ ਨੇ ਕੁਝ, ਮੈਂ ਉਹ ਰੋਜ਼ ਛਕ ਲੈਂਦਾ, ਉਹ ਮੇਰੇ ਲਈ ਅੰਮ੍ਰਿਤ ਦੇ ਸਮਾਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਡੱਲਿਆ ਨਹੀਂ, ਤੈਨੂੰ ਖੰਡੇ ਬਾਟੇ ਦੀ ਪੌਲ ਲੈਣੀ ਪਵੇਗੀ ਜੇ ਦਰਗਾਹ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਲੈਣੀ ਹੈ। ਤੇ ਵੇਖੋ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਤਾਕੀਦ ਕੀਤੀ ਕਿ ਇਹ ਜ਼ਰੂਰੀ ਹੈ। ਉਹਨੇ ਹੁਕਮ ਮੰਨਿਆ। ਹੁਕਮ ਮੰਨ ਕੇ ਅਗਲੇ ਦਿਨ ਜਦੋਂ ਅੰਮ੍ਰਿਤ ਸੰਚਾਰ ਹੋਣਾ ਸੀ, ਸਣ ਕੇਸੀ ਇਸ਼ਨਾਨ ਕਰਕੇ ਆ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹਾਜ਼ਰੀ ਦੇ ਵਿੱਚ, ਹਜ਼ੂਰੀ ਦੇ ਵਿੱਚ ਆ ਕੇ ਤਿਆਰ ਬਰ ਤਿਆਰ ਹੋ ਕੇ ਕਹਿਣ ਲੱਗਾ ਕਿ ਦਾਤਾ ਜੀ ਮੈਨੂੰ ਵੀ ਖੰਡੇ ਬਾਟੇ ਦੀ ਪੌਲ ਜੋ ਤਿਆਰ ਕੀਤੀ ਹੈ, ਜੋ ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ, ਉਹ ਮੈਨੂੰ ਵੀ ਦਿੱਤੀ ਜਾਵੇ। ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੀ ਕਿ ਭਾਈ ਖੰਡੇ ਬਾਟੇ ਦੀ ਜਿਹੜੀ ਪੌਲ ਹੈ, ਜੋ ਦਾਤ ਹੈ, ਉਹ ਲੈਣੀ ਜ਼ਰੂਰੀ ਹੈ, ਕਿਉਂਕਿ ਪ੍ਰਥਮ ਜਿਹੜੀ ਰਹਿਤ ਹੈ ਉਹ ਮਹਾਰਾਜ ਕਹਿੰਦੇ ਕਿ ਖੰਡੇ ਬਾਟੇ ਦੀ ਪੌਲ ਛਕਣੀ।